ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ ਦੋਸਤੋ? ਠੀਕ ਠਾਕ, ਵਧੀਆ। ਉਹ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਹੋ ਗਿਆ 8:30, 9 ਦਾ ਤੇ ਚੱਲੇ ਆਂ ਕੰਮ ਤੇ, ਦੁਕਾਨ ਤੇ ਚੱਲੇ ਆਂ ਕੰਮ ਕਾਰ। ਹਾਂਜੀ, ਚਾਹ ਪਾਣੀ ਲੈ ਆਈ ਕਰਨ ਤੇ ਇੱਧਰ ਹਰਫਤਿਹ ਸਿੰਘ ਸਾਡਾ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਕੀ ਆ, ਤੂੰ ਵੀ ਉੱਠ ਗਿਆ?
ਉਹਦੇ ਨਾਲ ਖੇਡਣ ਡਿਆ ਸੀ ਟੈਡੀ।
ਇਹਦੇ ਨਾਲ। ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਖੇਡੋ ਖੇਡੋ। ਕਿਉਂ ਆ? ਪੋਪੀ ਕਿੱਥੇ ਆ? ਪੋਪੀ ਲਾਹ ਕੇ ਸੁੱਟਤੀ ਆ। ਆਹੋ, ਆਪਾਂ ਆਏ ਲੱਕੜ ਮੰਡੀ ਭਾਜੀ ਹੋਣਾਂ ਕੋਲ ਲੈਣ ਵਾਸਤੇ। ਆਹ ਫੋਮ ਲੈ ਲਈ ਆ, ਇਹ ਬੜੀ ਵਧੀਆ ਚੀਜ਼ ਆ। ਤੇ ਆਹ ਗੋਲਡਨ ਬੱਤੀ ਲਈ ਆ ਥੋੜ੍ਹੀ ਜਿਹੀ ਲਾਉਣ ਵਾਸਤੇ।
ਤੇ ਉਹਨਾਂ ਦਾ ਨਾਂ ਹੀ ਪਾ ਤਾ ਚੱਪਲਾਂ ਵਾਲੇ ਮਿਸਤਰੀ।
ਕੀ ਆਂਹਦੇ?
ਚੱਪਲਾਂ ਵਾਲੇ ਮਿਸਤਰੀ।
ਕਹਿੰਦੇ ਚੱਪਲਾਂ ਮਿਸਤਰੀ ਹੁੰਦੇ ਹੁੰਦੇ।
ਆਹ ਬੜਾ ਵਧੀਆ ਸਟੈਂਡ ਹੈ ਬਈ। ਕਿੰਨੇ ਦਾ ਸਟੈਂਡ ਜਿਹਾ ਭਾਜੀ? ਆਹ ਮਗਰ ਤੁਹਾਡੇ ਲੱਗਾ ਜੇ।
ਚੱਲ ਲਾ ਦਾਂਗੇ ਭਾਈ ਦਾ।
ਵਧੀਆ ਚੀਜ਼ ਹੈ ਨਾ ਜੀ।
ਇੱਥੇ ਸ਼ੂ ਰੈਕ ਵੀ ਹੁੰਦਾ ਇਹ ਚ, ਹੈ ਬਾਈ?
ਫੋਮ ਮਾਰਨ ਡਿਆ ਲੱਕੀ ਇੱਧਰ।
देखा आपने लापरवाही का नतीजा है।
ਉਹ ਤੇਰਾ ਭਲਾ ਹੋ ਜਾਏ ਤੇਰਾ।
ਤੇਰਾ ਪੈਪ ਹੀ ਬੜਾ ਢਿੱਲਾ ਭਾ ਯਾਰ ਇਹਦਾ।
ਯਾਰ, ਸ਼ਟਰ ਦੇ ਬਾਹਰਲੇ ਬੰਨੇ ਫੋਮ ਜਿਹੀ ਭਰਤੀ। ਇਹ ਬਾਹਰ ਹੀ ਬੜੀ ਆ ਗਈ ਯਾਰ ਉਹ।
ਓਏ ਆਪੇ ਇਹਨੇ ਸਖਤ ਹੋ ਗਈ, ਵੱਢੀ ਵੱਢ ਦੇਣੀ ਅਸੀਂ। ਉਹ ਨਾ ਨਾ।
ਪੱਤੀ ਦੇ ਨਾਲ ਨਾ ਚਾਹੇ ਉਹ ਪਲਾਈ ਜੀ ਨਾ ਏਦਾਂ ਏਦਾਂ ਕਰ ਦੋ ਮਾੜੀ।
ਬਸ ਸਹੀ ਗੱਲ। ਲੈ ਵੀ ਹੁਣ ਆਇਆ ਘਰ ਚਾਹ ਲੈਣ ਵਾਸਤੇ, ਨਾਲੇ ਆਹ ਐਲੈਕਸ ਖੜਨੀ ਸੀ ਇੱਕ। ਹਾਂਜੀ ਜੀ, ਆਪਾਂ ਪਹੁੰਚ ਗਏ ਆਂ ਘਰ। ਟਾਈਮ ਹੋ ਗਿਆ 8 ਵਜੇ ਦਾ। ਅੱਜ ਬੜੀ ਲੇਟ ਪਹੁੰਚੇ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਨਾਲੇ ਫੇਰ ਕਹਿ ਦੋ, ਕਹਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਗੱਲ ਵਾ, ਬੋਲਦਾ ਨਹੀਂ? ਲੈ ਪਾਣੀ ਪੀ ਲੋ। ਲੈ ਪਾਣੀ ਆਪ ਪੀ ਜਾਂਦੇ, ਸਾਨੂੰ ਪਾਣੀ ਦਿੰਦੇ ਨਹੀਂ, ਸਾਨੂੰ ਪਾਣੀ ਨਹੀਂ ਦਿੰਦੇ। ਕਹਿ ਸਤਿ ਸ਼੍ਰੀ ਅਕਾਲ ਜੀ। ਆਖੋ ਪਾਣੀ ਆ ਗਿਆ ਹੁਣ। ਦੁਕਾਨ ਤੇ ਨਾ ਅੱਜ ਪੇਂਟ ਹੋ ਗਿਆ ਵਾ। ਆਹੋ, ਸਭ ਪੇਂਟ ਕਰਤਾ। ਲੈ ਵੀ ਆਪਾਂ ਆਏ ਪਲਾਟ 'ਚ, ਹਰਫਤਿਹ ਕਹਿੰਦਾ ਜਾਣਾ। ਹਾਂਜੀ, ਓਏ ਹੋਏ, ਛਿੱਕਾਂ ਹੁੰਦੀਆਂ ਛਿੱਕਾਂ। ਇੱਧਰ ਲਾਤੀ। ਆ ਕੀ ਲਾਇਆ, ਗੰਢੇ ਕਿ ਲਸਣ? ਅੱਛਾ ਅੱਛਾ, ਲੈ ਵੇਖ ਲਾ, ਹੋਵੇ ਨੰਨਾ ਨੂੰ ਕਿੰਨੀ ਮਿਹਨਤ ਕਰਨ ਡਿਆ ਹੈਂ। ਲੈ ਵੀ ਆਪਾਂ ਆਏ ਲੈਣ ਵਾਸਤੇ ਇੱਥੇ ਗੱਦੀ। ਗੱਦੀ ਆ ਲੈ ਲਈ ਆ ਤੇ ਆਹ ਕੱਪੜਾ ਕੁਪੜਾ ਲੱਗੇ ਕਟਾਉਣ। ਚਮਕ ਜੀ, ਮੈਂ ਕਿਹਾ ਥੋੜ੍ਹੀ ਚਮਕ ਦਮਕ ਜੀ ਥੋੜ੍ਹੀ ਜਿਹੀ ਹੋ ਜੇ ਭਾਜੀ, ਹੈ ਕਿ ਨਹੀਂ? ਹਾਂ, ਕਿਹੜਾ ਜੇ?
ਮਸਟਰਡ ਕਲਰ ਬੜਾ ਵਧੀਆ, ਆਹ ਚੱਲੇਗਾ।
ਇਹ ਵੀ ਠੀਕ ਆ ਵੈਸੇ ਯਾਰ।
ਇੱਧਰ ਕਿਚਨ ਵਿੱਚ ਤੇ ਹੋ ਗਈ ਹੈ ਸਫਾਈ, ਭਾਂਡੇ ਸਾਫ਼ ਕਰਤੇ ਆ ਰੇਨੂ ਨੇ ਤੇ ਸਲੈਬ ਮੈਂ ਕਰਤੀ ਸੀ। ਇੱਧਰ ਮੈਂ ਰਾਜਮਾਂਹ ਉਬਲਣ ਧਰੇ ਹੋਏ ਆ ਕੁੱਕਰ 'ਚ ਤੇ ਇੱਧਰ ਮੈਂ ਤੜਕਾ ਜਿਹੜਾ ਪਿਆਜ਼, ਅਦਰਕ, ਟਮਾਟਰ, ਮਿਰਚਾਂ ਗ੍ਰੈਂਡ ਕਰਦੀ ਪਈ ਆ। ਆਂਟੀ ਜੀ ਨੇ ਮਿਕਸੀ ਭੇਜੀ ਜਿਹੜੀ, ਬਹੁਤ ਹੀ ਪਿਆਰੀ ਮਿਕਸੀ ਆ। ਮੈਂ ਆਖਿਆ ਚੱਲ ਅੱਜ ਇਹ 'ਚ ਗ੍ਰੈਂਡ ਕਰਕੇ ਦੇਖਦੀ ਹਾਂ ਤੜਕਾ ਤੇ, ਪਰ ਬਹੁਤ ਜਲਦੀ ਕਰਦੀ ਹੈ ਗ੍ਰੈਂਡ। ਹੁਣ ਆਹ ਕੱਪੜੇ ਕੋਠੇ ਤੋਂ ਲਾਹ ਕੇ ਲਿਆਂਦੇ, ਮੈਂ ਹੁਣ ਲੱਗੀ ਹਾਂ ਮੈਂ ਤਹਿ ਲਾਉਣ।
ਹਰਫਤਿਹ ਅੰਦਰ ਸੁੱਤਾ ਹੋਇਆ, ਉਹਦੇ ਸੁੱਤਿਆਂ ਸੁੱਤਿਆਂ ਮੈਂ ਥੋੜਾ ਬਹੁਤ ਕੰਮ ਕਰ ਲੈਂਦੀ ਹਾਂ। ਚੱਲੇ ਮੰਮੀ ਨਹੀਂ, ਆ ਜਾਓ ਫਿਰ ਜੇ ਸ਼ਾਮ ਨੂੰ ਰਾਤ ਰਹੋ, ਨਹੀਂ ਤੇ ਲੜਾਈ ਵੀ ਕਰ ਲਈ ਦੋਵਾਂ ਜਾਣਿਆਂ ਨੇ, ਲੜ ਵੀ ਲਿਆ।
ਇਹਦਾ
ਫਿਰ ਮੰਮੀ ਪਿਆਰ ਵੀ ਹੁੰਦਾ ਨਾ, ਜੇ ਲੜਾਈ ਨਾ ਹੋਵੇ ਤਾਂ ਪਿਆਰ ਕਿੱਥੇ?
ਇਹੋ ਜਿਹੇ ਪਿਆਰ ਨੂੰ ਕੀ ਕਰਨਾ।
ਲੜਾਈ ਹੋਈ ਤੇ ਪਿਆਰ ਵੀ ਫਿਰ ਜੋ ਹੁੰਦਾ ਵਾ। ਹੁਣ ਚਲੋ ਮੋਪੜ ਤੇ। ਵਾਹ ਵੇਲੇ ਕਿੰਨਾ ਫਿਕਰ ਆ, ਫਿਕਰ ਵਾਲੀ ਗੱਲ ਹੀ ਹੈ। ਸ਼ੌਲ ਫੜਾਉਣ ਦੇ ਡੈਡੀ ਜੀ ਤੁਹਾਨੂੰ। ਕਹਿੰਦੇ ਮੰਮੀ ਡੈਡੀ ਗੋਡੀ ਕਰਨ ਦੇ ਉਹ ਸਾਹਮਣੇ ਪਲਾਟ 'ਚ ਨਜ਼ਰ ਆਉਣ ਡਿਆ ਹੋਣਾ, ਉਹ ਸਾਹਮਣੇ ਬੈਠੇ। ਮੰਮੀ ਜੀ ਆਏ ਹੋਏ ਨੇ, ਉਹਨਾਂ ਨੂੰ ਮੈਂ ਹਰਫਤਿਹ ਦਾ ਸੂਟ ਵਿਖਾਉਂਦੀ ਆ ਜਿਹੜਾ ਆਂਟੀ ਜੀ ਨੇ ਗਿਫਟ ਭੇਜਿਆ ਸੀਗਾ ਹਰਫਤਿਹ ਲਈ। ਤੇ ਮੈਂ ਮੰਮੀ ਨੂੰ ਜਾ ਕੇ ਤੇ ਦਿਖਾਉਂਦੀ ਆ ਮੰਮੀ ਨੂੰ ਕਿਵੇਂ ਦਾ ਲੱਗਦਾ ਆ। ਮੰਮੀ, ਇੱਕ ਆਹ ਵਾਲਾ ਭੇਜਿਆ ਹਰਫਤਿਹ ਲਈ ਸੂਟ ਆਂਟੀ ਨੇ, ਆਪਣੇ ਹੱਥਾਂ ਨਾਲ ਉਣਿਆ। ਇਹ ਕਿੰਨਾ ਪਿਆਰ ਦਿੱਤਾ।
ਹਨਾ। ਤੁਹਾਨੂੰ ਵੀ ਇਹੋ ਜਿਹੀਆਂ ਟੋਪੀਆਂ ਪਾਉਂਦੀ ਹੁੰਦੀ
ਉੱਨ ਵੀ ਕਿੰਨੀ ਸੋਹਣੀ ਨਾ, ਬਹੁਤ ਪਿਆਰਾ ਮੈਨੂੰ ਸੂਟ ਲੱਗਾ।
ਆ। ਕੂਲੀ ਜੀ ਆ ਹੁਣ ਨਰਮ ਜੀ।
ਇੱਕ ਉਹਨਾਂ ਨੇ ਆਹ ਟੈਡੀ ਬੀਅਰ ਭੇਜਿਆ ਸੀ ਤੇ ਇੱਕ ਮਿਕਸੀ ਜੀ ਭੇਜੀ ਆ, ਪਿਆਜ਼ ਪਿਊਜ਼ ਮਤਲਬ ਗ੍ਰੈਂਡ ਕਰਨ ਵਾਸਤੇ ਉਹ ਭੇਜੀ।
ਕੂਲੀ ਬੜੇ ਆ ਹੁਣ। ਜਰਾਬਾਂ ਵੀ ਆ।
ਜਰਾਬਾਂ ਵੀ।
ਹਾਂ, ਬਹੁਤ ਸੋਹਣਾ ਸੂਟ ਆ।
ਮੈਨੂੰ ਤਾਂ ਲੱਗਦਾ ਉਹਨਾਂ ਨੇ ਐਵੇਂ ਦਾ ਹੀ ਹਰਗੁਣ ਦਾ ਵੀ ਸੂਟ ਭੇਜਿਆ ਵਾ, ਜਿੱਥੋਂ ਤੱਕ ਮੈਨੂੰ ਲੱਗਦਾ ਵਾ। ਉਹ ਕਹਿੰਦੀ ਸੀ ਇਹ ਦੋਵਾਂ ਲਈ ਮਤਲਬ ਮੈਂ ਉਣਿਆ ਵਾ ਆਪਣੇ ਹੱਥੀਂ, ਆਂਟੀ ਨੇ ਕਿਹਾ ਸੀਗਾ।
ਅੱਛਾ। ਅੱਛਾ।
ਹਰਗੁਣ ਦਾ ਵੀ ਲੱਗਦਾ ਇਹੋ ਜਿਹਾ ਬਣਾਇਆ ਉਹਨੇ ਹੱਥ ਦੇ ਨਾਲ ਆ, ਇਹ ਸਾਰਾ ਹੱਥ ਨਾਲ ਹੀ ਬਣਾਇਆ ਮੰਮੀ। ਕਿੰਨੀ ਵੇਲਾ ਮਿਹਨਤ ਕੀਤੀ, ਬਟਨ ਲਿਆਂਦੇ ਆਂਟੀ ਵਿਚਾਰੀ ਨੇ, ਹਨਾ।
ਅੱਛਾ। ਹਾਂ।
ਕਿੰਨਾ ਸੋਹਣਾ ਵਿਚਾਰੀ ਨੇ ਪਿਆਰ ਦਿੱਤਾ, ਕਿੰਨਾ ਵਧੀਆ।
ਸੋਹਣਾ ਬਣਾਇਆ।
ਪਹਿਲਾਂ ਕਈ ਪਿਆਰ ਕਰਨ ਵਾਲੇ ਵੀ ਹੁੰਦੇ ਤੇ ਕਈ ਮਾੜਾ ਵੀ ਬੋਲਦੇ ਆ, ਉਹਨਾਂ ਦਾ ਵੀ ਚਲੋ ਭਲਾ ਹੋਵੇ।
ਹਾਂ, ਨਹੀਂ ਚਲੋ ਬਹੁਤ ਵਧੀਆ ਸੋਹਣਾ ਸੂਟ ਆ।
ਮੰਮੀ ਕਹਿੰਦੇ ਬਹੁਤ ਸੋਹਣਾ ਲੱਗਾ।
ਹਾਂ, ਸੋਹਣਾ ਵਾ।
ਹਨਾ।
ਹਾਂ।
ਇੱਧਰ ਮੈਂ ਬਣਾਉਂਦੀ ਪਈ ਆ ਚਾਹ, ਡੈਡੀ ਜੀ ਕਹਿੰਦੇ ਚਾਹ ਬਣਾ ਦੇ, ਤੇ ਨਾਲੇ ਇਹਨਾਂ ਨੇ ਆਉਣਾ ਹੈ ਦੁਕਾਨ ਤੋਂ ਤੇ ਉੱਥੇ ਵੀ ਚਾਹ ਖੜਨੀ, ਤੇ ਮੈਂ ਚਲੋ ਇਕੱਠੀ ਇੱਕੋ ਵਾਰ ਬਣਾ ਦਿੰਨੀ ਆ। ਨਾਲੇ ਹਰਫਤਿਹ ਦਾ ਦੁੱਧ ਲੈ ਆਉਣਗੇ। ਮੰਮੀ ਜੀ ਵੀ ਇੱਧਰ ਆਏ ਹੋਏ ਨੇ ਪਲਾਟ 'ਚ, ਤੇ ਮੰਮੀ ਹੁਣ ਚਾਹ ਲੈ ਜਾਣਗੇ ਇੱਥੇ, ਕਹਿੰਦੇ ਚਾਹ ਬਣਾ ਦੇ ਕਿਰਨ, ਤੇ ਮੰਮੀ ਆਣ ਕੇ ਲੈ ਜਾਣਗੇ। ਹਾਂਜੀ ਮੰਮੀ, ਫਿਰ ਚੱਲੇ ਘਰ ਨੂੰ।
ਹਾਂ, ਚੱਲੇ ਆ। ਜਿਨ੍ਹਾਂ ਨੇ ਭੈਣ ਜੀ ਉਹਨਾਂ ਨੇ ਸਮਾਨ ਭੇਜਿਆ, ਚਲੋ ਉਹਨਾਂ ਨੂੰ ਦਿਲੋਂ ਪਿਆਰ ਆ ਸਾਡੇ ਵੱਲੋਂ। ਚਲੋ ਇੰਨਾ ਅੱਗੇ ਵੀ ਭੇਜਿਆ ਸੀ ਹਰਗੁਣ ਵਾਸਤੇ ਕਾਪੀਆਂ, ਪੈਨਸਲਾਂ ਪੁਨਸਲਾਂ, ਬਹੁਤ ਕੁਝ ਅੱਗੇ ਵੀ ਭੇਜਿਆ।
ਹਾਂ, ਉਹਨਾਂ ਨੇ ਅੱਗੇ ਵੀ ਭੇਜੀਆਂ ਸੀ ਤੇ ਹੁਣ ਵੀ ਉਹਨਾਂ ਨੇ ਵਿਚਾਰੇ ਇੰਨਾ ਕਰਦੇ ਹਨਾ ਸਾਡੇ ਨਾਲ ਵਿਚਾਰੇ, ਚਲੋ ਭਲਾ ਹੋਏ ਉਹਨਾਂ ਦਾ।
ਹਾਂਜੀ, ਚਲੋ ਜੀ। ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੰਨਾ ਕੁਝ ਸਾਡੇ ਨਾਲ ਇੰਨਾ ਪਿਆਰ ਕਰਨ ਵਾਸਤੇ।
ਹੂੰ।
ਸਕੂਲੋਂ ਉਹਨਾਂ ਨੇ ਲੈਣ ਜਾਣਾ।
ਅੱਜ ਇਹਨੇ ਵਾਂਢੇ ਜਾਣਾ ਤੇ ਚਾਅ ਵੇ ਕਿੰਨਾ, ਕਹਿੰਦੀ ਆ ਸਾਹਮਣੇ ਸਾਹਮਣੇ ਪੋਚਾ ਲਾ ਦਿੰਨੀ ਆ। 12 ਵਜੇ ਅਸੀਂ ਜਾਣਾ, 12 ਹੁਣੇ ਵੱਜ ਗਏ, ਇਹਨੇ 5 ਵਜਾ ਦੇਣੇ ਸ਼ਾਮ ਦੇ। ਬੀਬੀਆਂ ਟਾਈਮ ਲਾਉਂਦੀਆਂ ਨਾਲੇ ਤਿਆਰ ਹੋਣ ਤੇ।
5 ਨਹੀਂ ਵਜਾਉਣੇ, ਮੈਂ ਬਸ ਜਾਣਾ ਵਾ, ਜਾ ਕੇ ਤੇ ਰੈਡੀ ਹੋ ਜਾਣਾ ਬਸ।
ਹਨਾ ਫਤਿਹ, ਬੀਬੀਆਂ ਟਾਈਮ ਲਾਉਂਦੀਆਂ ਨਾ, ਫਤਿਹ ਝੱਟ ਹੀ ਤਿਆਰ ਹੋ ਜਾਂਦਾ। ਮਾੜੇ ਜਿਹੇ ਬਸ ਕੱਪੜੇ ਪਾਉਣੇ, ਚੱਲ ਮੇਰੇ ਭਾਈ ਡਾਇਪਰ ਲਾਉਣਾ। ਤੇ ਇੱਧਰ ਇਹਨੇ ਐ ਟੌਰ ਕੱਢਣੀ। ਆਓ ਭਾਜੀ ਅੱਜ ਜੀਨ ਟੋਪ।
ਨਹੀਂ ਨਹੀਂ, ਸੂਟ ਪਾ ਕੇ।
ਨਹੀਂ ਨਹੀਂ, ਤੇ ਨਾਲ ਲਾਡ ਕਰਨ ਡਿਆ, ਇਹ ਕਿੰਨਾ ਖੁਸ਼ ਆ।
ਹਾਂਜੀ ਆ ਤੇਰੀ।
ਚਾ।
ਚਾ।
ਬੜਾ ਸ਼ੁੰਮਾ ਪਾਇਆ ਈ ਅੱਜ।
ਕਹੋ ਮੰਮਾ ਵੀਡੀਓ ਪਾਵੋ, ਕਹ ਮੇਰੀ ਵੀਡੀਓ ਪਾਵੋ, ਜਿੱਦਾਂ ਹਰਗੁਣ ਕਰਦੀ, ਪਾਪਾ ਮੇਰੀ ਵੀਡੀਓ ਪਾ।
ਇਹਨੇ ਵੀ ਕੀ
ਇਹਨੇ ਵੀ ਕਿਹਾ।
ਵੇਖਣ ਡਿਆ ਹਰ ਫਤਿਹ।
ਇਹਨਾਂ ਨੂੰ ਨਾ ਦੋਵਾਂ ਨੂੰ ਇਕੱਠਿਆਂ ਨੂੰ ਇੱਕੋ ਸਕੂਲ ਹੀ ਪਾਉਣਾ।
ਸਹੀ, ਇਹਨੇ ਲੜੀ ਜਾਇਆ ਕਰਨਾ।
ਇਹਨੇ ਫੜਕਾ ਲਿਆ।
ਇੱਕ ਦੂਜੇ ਦੀਆਂ ਕਿਤਾਬਾਂ ਕੱਢ ਲਿਆ ਕਰਨੀਆਂ, ਉਹਨੇ ਮੇਰੀ ਕੱਢ ਲਈ, ਉਹ ਇਦਾਂ।
ਜਿੱਦਾਂ ਅਸੀਂ ਲਾਚੀ ਦਾਣਾ ਖਾਣ ਨੂੰ ਨਹੀਂ ਕੋਈ ਖਾਇਆ ਵੇਚ ਕੇ। ਨਹੀਂ ਵੇਚ ਕੇ ਖਾਇਆ ਕਰਨ।
ਸਹੀ ਗੱਲ ਈ।
ਇਹਨੇ ਹਰਗੁਣ ਨੂੰ ਕੁੱਟ ਲਿਆ ਕਰਨਾ, ਮਜ਼ਾਕ ਨਹੀਂ, ਜਿੱਦਾਂ ਮੈਂ ਤੈਨੂੰ ਕਰਦਾ ਹੁੰਦਾ ਸੀ, ਕੁੱਟ ਦਿੰਦਾ ਹੁੰਦਾ ਸੀ।
ਸਹੀ, ਇਹਨਾਂ ਦੀ ਲੜਾਈ ਹੋਇਆ।
ਲੱਡੂ। ਹਾਂ, ਥੱਕ ਗਿਆ।
ਫਤਿਹ। ਜਾਓ।
ਤੇਰੀ ਵੱਲੀ ਹੋ ਜੇ, ਤੇਰੀ ਵੱਲੀ ਹੋ ਜੇ।
ਲੋ ਲੋ।
ਆ ਲਓ, ਖੇਡੋ ਇਹਨੂੰ।
ਸੁਣਦੇ।
ਆ ਥੋੜੀ ਧੁੱਪੀ ਮੇਰੇ ਕੋਲ ਤੇ ਹਲਦੀ।
ਉਹ ਮਿਹਨਤ ਬੜੀ ਭਰਾਵਾ।
ਬੜੇ ਚਿਰ ਦਾ ਘੋਲਣ ਇੱਕ ਬੋਰੀ।
ਉਹ ਮਿਹਨਤ ਬੜੀ। ਵੀ ਉੱਧਰ ਹੀ ਲੱਗੀ ਰਹੀ, ਮੈਂ ਆਵਾਜ਼ਾਂ ਮਾਰਦੀ ਰਹੀ, ਇੱਥੇ ਆਈ ਨਹੀਂ ਮੰਮੀ ਕੱਲ। ਮੈਨੂੰ ਬੜਾ ਗੁੱਸਾ ਚੜਿਆ, ਮੈਂ ਕਿਹਾ ਵੇ ਮੰਮੀ ਵੀ ਨਹੀਂ ਆਉਂਦੀ।
ਵਿਚਾਰੇ ਨੇ ਕਿ ਆਣ ਕੇ ਧੋਣੀ ਉਹ ਆਪਣਾ।
ਰਾਤੀ ਥੱਕ ਗਏ ਸੀ ਵਿਚਾਰੇ। ਜਦੋਂ ਚੱਲੇ ਨਾ ਉਦੋਂ ਮੈਨੂੰ ਬਸ ਰਾਤ ਮਿਲ ਕੇ ਗਏ, ਮੈਂ ਅਸੀਂ ਚੱਲੇ ਆ। ਮੈਂ ਕਿਹਾ ਬਹਿ ਜਾਓ, ਬਹਿ ਜਾਓ, ਪਾਣੀ ਪੂਣੀ ਪੀ। ਕੁਛ ਨਹੀਂ, ਡੈਡੀ ਅੱਗੇ ਤੈਨੂੰ ਪਤਾ ਗੇਟ 'ਚ ਖਲੋਤਾ ਰਿਹਾ, ਤੂੰ ਨਿਕਲਦੀ ਬਾਹਰ ਕਿ ਨਹੀਂ ਨਿਕਲਦੀ, ਆ ਜਾ ਹੁਣ, ਮੈਂ ਥੱਕਿਆ ਵਾਂ। ਫਿਰ ਮੰਮੀ ਕਹਿੰਦੀ ਚੱਲ ਕਿਰਨ, ਮੈਂ ਜਾਵਾਂ ਵੀ, ਥੱਕੇ ਆ ਹੁਣ, ਥੱਕ ਗਏ ਸੀ ਵਿਚਾਰੇ। ਕੱਲ ਮੈਂ ਵੇਖਿਆ ਕੋਠੇ ਤਾਣੀ ਮੈਂ ਚੜ੍ਹੀ ਤੇ ਲੱਗੇ ਸੀ ਵਿਚਾਰੇ ਦੋਵੇਂ।
ਡੈਡੀ ਹੁਣ ਵੀ ਡਿਆ ਗੰਢੇ ਬੀਜਣ ਡਿਆ।
ਫਿਰ ਮੈਂ ਚਾਹ ਪੁੱਛੀ ਤੇ ਡੈਡੀ ਕਹਿੰਦੇ ਦੇ ਜਾਏਂਗੀ? ਮੈਂ ਕਿਹਾ ਨਹੀਂ ਵੀ ਆਪੇ ਲੈ ਜਾਓ, ਮੈਂ ਬਣਾ ਦਿੰਨੀ ਆ। ਫਿਰ ਮੰਮੀ ਨੇ ਖੜੀ ਇੱਕ ਵਾਰ, ਫਿਰ ਮੁੜ ਕੇ ਇੱਕ ਵਾਰ ਡੈਡੀ ਨੇ।
ਅੱਛਾ, ਸਹੀ ਹੈ।
ਇਧਰ ਮੰਮੀ ਜੀ ਹੁਣੇ ਆਏ ਹੋਏ ਨੇ। ਪਹਿਲਾਂ ਮੈਂ ਹੇਠਾਂ ਚਾਹ ਪਿਆਈ ਤੇ ਮੰਮੀ ਕਹਿੰਦੇ ਉੱਪਰ ਮੈਂ ਹਲਦੀ ਮਤਲਬ ਧੋਨੀ ਆ। ਕੁਝ ਦੀਪ ਧੋ ਗਿਆ ਸੀ ਪਹਿਲਾਂ, ਦੀਪ ਆਇਆ ਸੀਗਾ, ਉਹ ਧੋ ਕੇ ਗਿਆ। ਉਹ ਸਾਹਮਣੇ ਪਈ ਨਾ ਹਲਦੀ, ਉਹ ਵਾਲੀ, ਉਹ ਧੋ ਕੇ ਗਿਆ ਆ। ਤੇ ਹੁਣ ਇਹ ਮੰਮੀ ਕਹਿੰਦੇ ਥੋੜੀ ਜਿਹੀ ਮੈਂ ਧੋ ਦਿੰਨੀ ਆ, ਕਿਉਂਕਿ ਮਿੱਟੀ ਮੁੱਟੀ ਬਹੁਤ ਜ਼ਿਆਦਾ ਆ। ਡੈਡੀ ਜੀ ਨੇ ਕੱਲ ਇੱਧਰ ਪਲਾਟ 'ਚ ਪੁੱਟੀ ਹਲਦੀ, ਫਿਰ ਇਹ ਕਹਿੰਦੇ ਚੱਲ ਉੱਪਰ ਕੋਠੇ ਤੇ ਧੋ ਲੈਂਦੀ ਆ, ਸਾਫ਼ ਹੋ ਜਾਏਗੀ। ਫਿਰ ਥੋੜੀ ਧੁੱਪ ਲਵਾਉਣੀ, ਫਿਰ ਇਹਨੂੰ ਕੁੱਟਣਾ ਆ ਹਲਦੀ ਨੂੰ।
ਮੰਮੀ ਕਹਿੰਦੇ ਚੱਲ ਆਈ ਆ ਤੇ ਚੱਲ ਥੋੜ੍ਹਾ ਬਹੁਤ ਕਰ ਦਿੰਨੀ ਆ, ਮੁੜ ਕੇ ਡੈਡੀ ਜੀ ਕਰ ਦੇਣਗੇ, ਰਹਿ ਜੂਗੀ ਥੋੜ੍ਹੀ ਬਹੁਤ। ਥੋੜ੍ਹੀ ਬਹੁਤ ਹੈਲਪ ਮੈਂ ਕਰਾ ਦਿੰਨੀ। ਮੰਮੀ ਕਹਿੰਦੀ ਤੇਰੀ ਜੁੱਤੀ ਲਾਹ ਦਾਂ, ਗਿੱਲੀ ਹੋ ਜਾਣੀ। ਮੈਂ ਕੋਈ ਨੀ। ਮੰਮੀ ਹੇਠੋਂ ਬਾਲਟੀ ਤੇ ਆ ਟੋਕਰੀ ਲੈ ਕੇ ਆਏ। ਟੱਬ ਨਹੀਂ ਲਿਆਂਦਾ ਮੰਮੀ ਫਿਰ?
ਇੰਨਾ ਕੁਛ ਚੁੱਕਿਆ ਨਹੀਂ ਗਿਆ, ਹੁਣ ਮੈਂ ਬਾਲਟੀ ਟੋਕਰੀ ਲੈ ਜਾਂਦੀ ਹਾਂ।
ਅੱਛਾ ਅੱਛਾ, ਠੀਕ ਆ। ਮੈਂ ਵੀ ਤੁਹਾਡਾ ਨਾਲ ਥੋੜ੍ਹੀ ਬਹੁਤ ਹੈਲਪ ਕਰਾ ਦਿੰਦੀ ਆ। ਹਰਫਤਿਹ ਸੁੱਤਾ ਆ, ਹਰਫਤਿਹ ਨੂੰ ਵੀ ਉੱਪਰ ਲਿਆਂਦਾ ਕੋਠੇ ਤੇ, ਮੈਂ ਕਿਹਾ ਚੱਲ ਆ ਜੰਨੀ ਨਾਲ ਹੀ। ਹਲਦੀ ਦੇਖੋ ਕਿੰਨੀ ਮਿੱਟੀ ਬਹੁਤ ਪਈ। ਇੱਧਰ ਡੈਡੀ ਮੰਮੀ ਲੱਗੇ ਹੋਏ ਨੇ, ਹਲਦੀ ਧੋਣ ਡੇ ਆ। ਡੈਡੀ ਜੀ ਹੁਣੇ ਆਏ ਨੇ। ਡੈਡੀ ਜੀ ਨੇ ਆਉਣਾ ਸੀ ਤੇ ਹਲਦੀ ਧੁੱਪਣੀ ਸਾਰੀ। ਮੰਮੀ ਕੀ ਕਰਨ ਡੇ? ਮੰਮੀ ਇੱਕ ਇੱਕ ਕਰਕੇ ਧੋਣ ਡੇ। ਸਾਰਿਆਂ ਨੇ ਅੱਜ ਹਿੱਸਾ ਪਾਇਆ ਹਲਦੀ ਧੋਣ 'ਚ।
ਦੀਆਂ ਨਾ ਬਹਾਰਾਂ।
ਮੈਂ ਵੀ ਡੈਡੀ ਜੀ ਥੋੜ੍ਹਾ ਬਹੁਤ ਹਿੱਸਾ ਪਾਇਆ।
ਪਰੇ ਰੱਖ ਦੇ ਹੱਥ ਪਰੇ ਚੱਲ ਲਾ।
ਕਿ ਮੁੜ ਕੇ ਇਹ ਨਾ ਨਾ ਆਖੇ ਹਿੱਸਾ ਨਹੀਂ ਪਾਇਆ ਕਰਨ ਨੇ ਵੀ, ਮੈਂ ਵੀ ਪਾਇਆ ਥੋੜਾ।
ਆ ਹਿੱਸਾ ਕਾਹਦਾ ਪਾਇਆ? ਇਹ ਦੋ ਧੋਣ ਚੱਲ ਪਾ ਲਾ, ਪਾ ਲਾ। ਇਹ ਹਿੱਸਾ ਪਾਇਆ ਗੁਜ਼ਾਰਾ ਹੁੰਦਾ।
ਆ ਇੱਧਰ। ਹੂੰ ਹੂੰ
ਜਾਂ ਚੁੱਕ ਲਾ ਜਾਂ ਪਰੇ ਹੱਥ ਮੈਂ ਹੁਣ ਇੱਧਰ ਹੱਥ ਮੈਂ
ਦੋਵੇਂ ਲੜੀ ਜਾਣ ਡੇ।
ਇੱਕ ਪੋਲ ਪੈਂਦੀ ਗੰਢੀ ਤੇ ਕਹਿੰਦੀ ਆ ਜੇ ਮੈਨੂੰ ਕਹਿੰਦਾ।
ਥੋੜੀ ਥੋੜੀ ਹਲਦੀ ਇੱਧਰ ਧੁੱਪ ਗਈ ਆ ਤੇ ਹੁਣ ਮੰਮੀ ਨਾਲ ਨਾਲ ਉੱਥੇ ਮੰਮੀ ਪਾਈ ਜਾਣ ਡੇ ਹਲਦੀ, ਨਾਲ ਨਾਲ ਲੜੀ ਵੀ ਜਾਣ ਡੇ ਦੋਵੇਂ। ਇੱਧਰ ਫਤਿਹ ਹੂਟੀ ਲੈਣ ਡਿਆ ਸੋਹਣਾ ਕਾਕਾ। ਚਾ ਫਤਿਹ ਜੁੰਨੀ ਕੀਤੀ ਸੀ ਅੱਜ। ਤੇ ਇੱਧਰ ਮੰਮੀ ਲੱਗੇ ਨੇ ਸਾਫ਼ ਕਰਨ ਇੱਧਰ। ਮੰਮੀ ਕਹਿੰਦੇ ਮੈਂ ਕਰਦੀ ਆ ਹੌਲੀ ਹੌਲੀ। ਇਹ ਚੋਣੀਆਂ ਕੀ ਗੱਲਾਂ ਕਰਦੀਆਂ।
ਮੈਂ ਵੀ ਗੱਦੀ ਵਾਸਤੇ ਕੱਪੜਾ ਲੈਣ ਦਾ ਸੀ, ਆ ਫੋਮ ਵੱਢ ਕੇ ਲਾਤੀ ਆ। ਗੱਦੀ ਵੀ ਆਪਾਂ ਕਰਤੀ ਆ ਤਿਆਰ ਤਕਰੀਬਨ, ਥੋੜਾ ਜਿਹਾ ਕੰਮ ਰਹਿ ਗਿਆ। ਗੋਲਡਨ ਜਿਹਾ ਕੱਪੜਾ ਕੀਤਾ ਸਿਲੈਕਟ, ਬਾਕੀ ਦੇਖ ਲੈਂਦੇ ਹਾਂ। ਚਲੋ ਫਿਰ ਇਹਨੂੰ ਸਟੋਨ ਲਾਉਣੇ ਆ ਇਹਨੂੰ, 10 10 ਸਟੋਨ। ਲਓ ਜੀ, ਆਪਣਾ ਹੋ ਗਿਆ ਕੰਮ ਕੰਪਲੀਟ ਦੁਕਾਨ ਦਾ ਸਾਰਾ ਹੀ। ਵੁੱਡਿੰਗ ਦਾ ਕੰਮ ਖਤਮ ਹੋ ਗਿਆ ਲੱਕੜ ਦਾ ਸਾਰੇ, ਤੇ ਬਾਕੀ ਰਹਿ ਗਿਆ ਹੁਣ ਉਹ ਬਿਜਲੀ ਵਾਲੇ ਵੀਰ ਦਾ, ਕੱਲ੍ਹ ਆਊਗਾ ਵੀਰ ਬਿਜਲੀ ਵਾਲਾ। ਤੇ ਚਲੋ ਬਾਕੀ ਮਿਲਦੇ ਆ ਤੁਹਾਨੂੰ ਘਰ ਜਾ ਕੇ। ਕੋਈ ਕੰਮ ਲੇਟ ਹੀ ਹੋਣ ਡਿਆ, ਕਿੰਨਾ ਚਿਰ ਹੋ ਗਿਆ। ਸ਼ੀਸ਼ੇ ਵਾਲਾ ਵੀਰ ਵੀ ਨਹੀਂ ਆਇਆ ਅੱਜ। ਸ਼ੀਸ਼ੇ ਵਾਲਾ ਸ਼ੀਸ਼ਾ ਵੀ ਇੱਕ ਦੋ ਦਿਨ ਤੱਕ ਲੱਗ ਜਾਣਾ। ਅਜੇ ਵੀ ਇੱਕ ਦੋ ਦਿਨ ਕਰਦਿਆਂ ਕਰਦਿਆਂ ਕਿੰਨੇ ਹਨ ਦਿਨ ਹੋ ਗਏ ਨੇ। ਹੋ ਸਕਦਾ ਹੈ ਕੱਲ੍ਹ ਪਰਸੋਂ ਤੱਕ ਓਪਨਿੰਗ ਕਰ ਦਈਏ ਆਪਾਂ। ਬਾਕੀ ਚਲੋ ਗੁਰੂ ਰਾਮਦਾਸ ਰਾਖਾ ਆਪੇ ਕਰੇਗਾ। ਹਨੇਰਾ ਹੋ ਗਿਆ, 8 ਵੱਜ ਗਏ ਆ। ਬਾਕੀ ਇਹ ਖਾਨੇ ਖੁਨੇ ਪੇਂਟ ਪੂੰਟ ਕਰਵਾਏ ਸੀ ਕੱਲ੍ਹ, ਤੇ ਆ ਸ਼ਟਰ ਸ਼ਟਰ ਪੇਂਟ ਕਰਵਾਇਆ ਕੱਲ੍ਹ ਪਰਸੋਂ ਦਾ, ਤੇ ਬਾਕੀ ਫਾਈਨਲ ਹੋਣਾ। ਕੁਰਸੀਆਂ ਰਹਿ ਗਈਆਂ ਲਿਆਉਣ ਵਾਲੀਆਂ, ਤੇ ਬਾਕੀ ਕੰਮ ਹੁਣ ਤਕਰੀਬਨ ਸਿਰੇ ਤੇ ਹੀ ਆ ਕੰਮ, ਹੁਣ ਬਸ ਥੋੜਾ ਹੀ ਕੰਮ ਰਹਿ ਗਿਆ। ਕਾਊਂਟਰ ਇੱਕ ਉੱਧਰ ਕੀਤਾ ਰੈਡੀ, ਉਹਦੇ ਪੱਲੇ ਪੱਲੇ ਲੱਗਣ ਵਾਲੇ ਆ ਜੀ। ਆਹ ਕਾਊਂਟਰ ਦੋ ਨੇ, ਇੱਕ ਇੱਧਰ ਇੱਕ ਉੱਧਰ। ਆ ਗੱਦੀ ਬਣਾ ਕੇ ਲਾਈ ਅੱਜ, ਕਿਵੇਂ ਦੀ ਲੱਗੀ ਗੱਦੀ ਕਰੋ ਚੈੱਕ। ਬਸ ਠੀਕ ਆ, ਹੁਣ ਚੱਲੀਏ ਘਰ ਨੂੰ ਵਾਪਸ, ਟਾਈਮ ਹੋ ਗਿਆ ਬਹੁਤ। ਆਹ ਬਕਸਾ ਇੱਧਰ ਲੱਗਣਾ ਫਰੰਟ ਤੇ। ਮੈਂ ਵੀ ਪਹੁੰਚ ਗਿਆ ਘਰ। ਪੇਸਟੀਆਂ ਲੈਂਦੀਆਂ ਦੋ ਚਾਰ। ਹਾਂਜੀ, ਆ ਲੈ ਆ ਕਪੜਾ ਲਾਇਆ ਗੱਦੀ ਜੀ ਤੇ ਬੈਕ ਸਾਈਡ ਵੇਖੋ ਵਧੀਆ।
ਗੁੱਡ ਆ, ਗੁੱਡ ਹੈਵੀ ਡੇ, ਸੋਹਣਾ ਹੈ। ਇਹ ਉਹਨੇ ਸੁੱਤਾ ਪਹਿਲਾਂ ਰੋਣ ਰੋਣ ਡਿਆ ਬਹੁਤ।
ਪੁੱਤ ਮੇਰਾ ਸੁੱਤਾ ਹੈ। ਲੈ ਉਹਦੇ ਵਾਸਤੇ ਪੇਸਟੀਆਂ ਲੈ ਆਇਆ ਮੈਂ ਦੋ ਤਿੰਨ, ਮੈਂ ਕਿਹਾ ਚਲ ਖਾ ਲਾਂਗੇ ਆਉਂਦਿਆਂ ਨੂੰ। ਹੁਣੇ ਫੋਨ ਤੇ ਗੱਲ ਕਰਨ ਡਿਆ ਵੀਡੀਓ ਕਾਲ, ਹੁਣੇ ਆਉਂਦਿਆਂ ਨੂੰ ਸੌਂ ਵੀ ਗਿਆ। ਆਹ ਰੰਗ ਠੀਕ ਆ?
ਕਲਰ ਸੋਹਣਾ, ਬਹੁਤ ਪਿਆਰਾ।
ਉਹ ਪੋਸਟਰ ਭੇਜਿਆ ਸੀ ਮੈਂ ਤੈਨੂੰ, ਪੋਸਟਰ ਵੇਖਿਆ ਨਹੀਂ?
ਦੇਖਿਆ।
ਹੂੰ, ਅੱਛਾ, ਕੀ ਬਣਿਆ ਪੋਸਟਰ ਦਾ ਫਿਰ, ਕੀ ਬਣਿਆ?
ਪੋਸਟਰ ਬਹੁਤ ਸੋਹਣਾ ਵਾ, ਇਹੋ ਲਵਾਓ।
ਆ ਆਹ ਵਾਲਾ ਕਿ ਆਹ ਵਾਲਾ?
ਗਿੱਲ ਕਲੈਕਸ਼ਨ। ਗਿੱਲ ਕਲੈਕਸ਼ਨ। ਇਹ ਨਹੀਂ।
ਆਹ ਵਾਲਾ ਸਹੀ।
ਤੇ ਇਹ ਸਹੀ ਲੱਗਾ ਤੇ ਉਹ ਜ਼ਿਆਦਾ ਕੁੜੀਆਂ ਬਣਾਤੀਆਂ ਉਹਨੇ ਤੇ ਇਹ ਥੋੜਾ ਹੋਰ ਹਿਸਾਬ ਦਾ ਲੱਗਦਾ।
ਚਲੋ ਆਹ ਆਪਣਾ ਹੈਗਾ ਜੀ ਦੁਕਾਨ ਦਾ ਨਾਂ ਤੇ ਆਹ ਆਪਣੀ ਇੰਸਟਾਗ੍ਰਾਮ ID ਆ ਵੇਖੋ ਸੇਮ, ਤੇ ਆਹ ਆਪਣਾ ਨੰਬਰ ਉੱਤੇ ਆ ਰਿਹਾ। ਦੁਕਾਨ ਆਪਾਂ ਖੋਲ੍ਹਣੀ ਉਹ ਦੋਵਾਂ ਚੌਹਾਂ ਦਿਨਾਂ ਨੂੰ ਓਪਨਿੰਗ ਹੋਣੀ ਆ ਤੇ ਡਰੈਸਾਂ ਮਿਲਿਆ ਕਰਨੀਆਂ ਵਧੀਆ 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 ਤੇ ਵਧੀਆ ਜ਼ਬਰਦਸਤ। ਠੀਕ ਜੇ?
ਠੀਕ, ਮੈਨੂੰ ਮਿਲਣੀਆਂ।
ਚਲੋ ਆਹ ਆਪਾਂ ਮਤਲਬ ਪੋਸਟਰ ਅੱਜ ਬਣਵਾਏ ਸੀ ਦੋ ਕੁ, ਕਿਰਨ ਨੂੰ ਭੇਜੇ, ਕਿਰਨ ਕਹਿੰਦੀ ਆਹ ਠੀਕ ਆ। ਚਲੋ ਫਿਰ ਕਰੀ ਸਿਲੈਕਟ, ਆਹ ਕਰਦੀ ਡਨ, ਫਿਰ ਆਪੇ ਡਨ ਡਨ ਕਰਦੀ।
ਡਨ।
ਡਨ ਬਿਲਕੁਲ।
ਡਨ, ਬਹੁਤ ਸੋਹਣਾ।
ਮੈਂ ਵੀ ਹੁਣੇ ਆਇਆ ਸੀ ਕੰਮ ਤੋਂ, ਹੱਥ ਪੈਰ ਕਿੱਦਾਂ ਲਿਬੜੇ ਫੈਵੀਕੋਲ ਨਾਲ। ਮਿਲਦੇ ਹਾਂ ਫਰੈਸ਼ ਫਰੈਸ਼ ਹੋ ਕੇ ਥੋੜ੍ਹਾ ਟਾਈਮ। ਪੇਸਟਰੀਆਂ ਲਿਆਂਦੀਆਂ ਸੀ ਤਿੰਨ ਚਾਰ, ਆਪਾਂ ਤੇ ਖਾਣ ਡਏ ਆ ਤੇ ਹਰਫਤਿਹ ਸੁੱਤਾ। ਆਜੋ ਫਿਰ ਛਕ ਲਓ।
ਉਹ ਇੱਧਰ ਵੇਖਣ ਲੱਗ ਪੈਂਦਾ ਵਾ, ਲਾਈਟ ਜਗਦੀ ਨਾ ਲੈ, ਇਹ ਵੀ ਕਾਂਟੂ ਨਹੀਂ ਹਟਦਾ।
ਨੀ ਨਿੱਕਾ ਕਾਂਟੂ, ਨੀ ਨਿੱਕਾ ਕਾਂਟੂ ਸੀ, ਨਿੱਕਾ ਕਾਂਟੂ ਸੀ ਸਾਡਾ। ਕੀ ਕਹਿੰਦੇ ਸੀ ਸਾਰੇ, ਕੀ ਕਹਿੰਦੇ? ਨਿੱਕਾ ਕਾਂਟੂ, ਨਿੱਕਾ ਕਾਂਟੂ ਕਹਿੰਦੇ ਯਾਰ, ਨਿੱਕਾ ਕਾਂਟੂ ਕਹਿੰਦੇ ਆ। ਹਾਂ ਨੀ ਨਿੱਕਾ ਕਾਂਟੂ ਕਹਿੰਦੇ ਸੀ। ਕਹਿੰਦੇ ਟੋਏ ਮੰਗਵਾਉਣਾ ਹਰਫਤਿਹ ਵਾਸਤੇ, ਵਧੀਆ ਟੋਏ, ਬੋਲਣ ਵਾਲਾ ਟੋਏ ਮੰਗਵਾਉਣਾ।
ਮੈਂ ਕਿਹਾ ਇੱਥੋਂ ਮੰਗਾਉਂਦੇ ਹਰ ਫਤਿਹ ਵਾਸਤੇ ਆਨਲਾਈਨ।
ਕਹਿੰਦੇ ਬੋਲਣ ਵਾਲਾ ਟੋਏ ਮੰਗਵਾਉਣਾ, ਬੋਲਣ ਵਾਲਾ ਖੋਣਾ ਨਹੀਂ, ਬੋਲਣ ਵਾਲਾ ਖੋਣਾ ਮੰਗਵਾਉਣਾ ਸੀ, ਬੋਲਣ ਵਾਲਾ ਖੋਣਾ, ਬੋਲਣ ਵਾਲਾ ਖੋਣਾ ਮੰਗਵਾਉਣਾ ਵਾ। ਆਹੋ ਮੰਮੀ ਗਾਉਣ ਲੱਗੀ ਹੈਗੀ।
ਲੈ ਵੀ ਕਿਰਨ ਇੱਧਰ ਵੇਖਣ ਡਈ ਹਰਫਤਿਹ ਵਾਸਤੇ ਖਿਡੌਣੇ। ਕਹਿੰਦੀ ਜਿਹੜੇ ਬੋਲਣ ਵਾਲੇ ਖਿਡੌਣੇ ਹੁੰਦੇ ਨਾ। ਤੇ
ਮੈਂ ਕਿਹਾ ਫਿਰ ਖੇਡਿਆ ਕਰੇਗਾ।
ਹਰ ਫਤਿਹ ਵਾਸਤੇ। ਆਹੋ, ਖਿਡੌਣੇ ਹਰ ਫਤਿਹ ਵਾਸਤੇ ਖਿਡੌਣੇ।
ਆਹ ਦੇਖੋ ਵੀਡੀਓ।